ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਜਾਣਕਾਰੀ ਦੇਣੀ ਹੈ ਪਸ਼ੂਆਂ ਸੰਬੰਧੀ। ਸੋ ਹੁਣ ਕੀ ਆ ਬਾਈ, ਲਗਭਗ ਨਵੀਂ ਤੂੜੀ ਹੈ ਜਿਹੜੀ ਉਹ ਸਟਾਰਟ ਹੋ ਗਈ ਸਾਰੇ ਐਨੀਮਲਾਂ ਨੂੰ ਹਰੇਕ ਫਾਰਮ ਦੇ ਉੱਤੇ ਜਾਂ ਆਪਣੇ ਘਰੇਲੂ ਪਸ਼ੂ ਰੱਖੇ ਹੋਏ ਆ ਉੱਥੇ ਵੀ। ਨਵੀਂ ਤੂੜੀ ਦੇ ਕਾਰਨ ਬਾਈ ਹੁਣ ਆਪਾਂ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਫੇਸ ਕਰਨੀਆਂ ਪੈ ਰਹੀਆਂ, ਜਿੱਦਾਂ ਕਿ ਬੰਨ, ਅਫਰੇਮਾ, ਦਰਦ, ਇੱਦਾਂ ਦੀਆਂ ਜਿਹੜੀਆਂ ਬਹੁਤ ਸਾਰੀਆਂ ਸਮੱਸਿਆਵਾਂ ਆਉਣੀਆਂ ਹੁਣ ਲਗਭਗ ਸ਼ੁਰੂ ਹੋ ਚੁੱਕੀਆਂ ਨੇ। ਸੋ ਇਹਦੇ ਰਿਲੇਟਡ ਤੁਹਾਨੂੰ ਆਪਾਂ ਆਪਣੀ ਜਾਂ ਨੌਲੇਜ ਦੇ ਹਿਸਾਬ ਨਾਲ ਤੁਹਾਨੂੰ ਜਾਣਕਾਰੀ ਦੇਣੀ ਹੈ, ਜਿੰਨੀ ਕੁ ਵੀ ਆਪਾਂ ਨੂੰ ਨੌਲੇਜ ਹੈ ਇਸ ਸੰਬੰਧੀ, ਤਾਂ ਜੋ ਕਿਸੇ ਕਿਸਾਨ ਵੀਰ ਦਾ, ਪਸ਼ੂ ਪਾਲਕ ਵੀਰ ਦਾ ਨੁਕਸਾਨ ਨਾ ਹੋਵੇ। ਤੇ ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਆ ਜਿਹੜੇ ਪਸ਼ੂ ਬਹੁਤ ਮਹਿੰਗੇ ਹੋ ਚੁੱਕੇ ਆ, ਆਮ ਬੰਦੇ ਦੀ ਪਹੁੰਚ ਤੋਂ ਬਾਹਰ ਹੋ ਗਏ ਤੇ ਦੁਬਾਰੇ ਬਹੁਤ ਮੁਸ਼ਕਲ ਨਾਲ ਪਸ਼ੂ ਬਣਦੇ ਆ। ਤੇ ਲਗਭਗ ਹੁਣ ਬਰੀਡ ਵੀ ਬਹੁਤ ਸੁਧਰੀ ਵੀ ਆ, ਇਹ ਨਹੀਂ ਹੈਗਾ ਵੀ ਆਪਾਂ ਛੇਤੀ ਐਨੀਮਲ ਲੈ ਲਾਂਗੇ। ਸੋ ਇਹਦੇ ਰਿਲੇਟਡ ਬਾਈ ਜਿਵੇਂ ਨਵੀਂ ਤੂੜੀ ਦੇ ਨਾਲ ਹੁਣ ਬੰਨ, ਅਫਰੇਮ, ਦਰਦ ਇੱਦਾਂ ਦੀਆਂ ਸਮੱਸਿਆਵਾਂ ਆਉਣਗੀਆਂ, ਉਹਦੇ ਵਾਸਤੇ ਆਪਾਂ ਜਿੰਨੀ ਕੁ ਆਪਾਂ ਨੂੰ ਨੌਲੇਜ ਹੈ ਉਹਦੇ ਹਿਸਾਬ ਦੇ ਨਾਲ ਤੁਹਾਨੂੰ ਦੱਸ ਰਹੇ ਹਾਂ। ਇੱਕ ਤਾਂ ਪਸ਼ੂਆਂ ਨੂੰ ਬਾਈ ਡੇਲੀ ਦਾ ਹੁਣ ਰੂਟੀਨ ਦੇ ਵਿੱਚ ਮਿੱਠਾ ਸੋਡਾ ਐਡ ਕਰ ਲਓ, ਪਰ ਹੈੱਡ ਐਨੀਮਲ ਦੇ ਹਿਸਾਬ ਨਾਲ ਵੀ ਡੇਲੀ ਦਾ ਜੇ ਸਵੇਰੇ ਸ਼ਾਮ ਪੰਜਾਹ ਪੰਜਾਹ ਗ੍ਰਾਮ ਪੈਂਦਾ ਤਾਂ ਬਹੁਤ ਸੋਹਣੀ ਗੱਲ ਹੈ, ਨਹੀਂ ਤੁਸੀਂ ਇੱਕ ਟਾਈਮ ਇਕੱਠਾ ਸੌ ਗ੍ਰਾਮ ਪਾ ਦਿਆ ਕਰੋ। ਤੇ ਨਾਲ ਬਾਈ ਇਹਦੇ ਤੁਸੀਂ ਈਸਟ ਲਿਆਇਓ ਕਿਸੇ ਵੀ ਕੰਪਨੀ ਦਾ, ਵੱਡੀ ਪੈਕਿੰਗ ਦੇ ਵਿੱਚ ਕਿੱਲੋ ਦੇ ਵਿੱਚ ਲਿਆਇਓ, ਜਿੱਦਾਂ ਕਿ ਕੱਟ ਪਾਊਡਰ ਆਉਂਦਾ, ਪ੍ਰੋਵੀਸੈਕ ਡਾਇਮੰਡ ਆਉਂਦਾ, ਫਲੋਰਾਸੈਕ ਆਉਂਦਾ ਗਾ, ਤੇ ਬਾਕੀ ਆਪਣਾ ਪੀ ਡੀ ਐਸ ਕੰਪਨੀ ਦੇ ਵੀ ਆ ਰਹੇ ਆ ਪਾਊਡਰ ਇੱਕ ਦੋ, ਉਹ ਤੁਸੀਂ ਫੀਡ ਫੈਕਟਰੀਆਂ ਤੋਂ ਲੈ ਸਕਦੇ ਹੋ। ਤੇ ਉਹਨਾਂ ਦੀ ਜਿਹੜੀ ਡੋਜ਼ ਆ ਬਾਈ, ਪਾਊਡਰ ਦੀ ਡੋਜ਼ ਆ ਉਹ ਵੀਹ ਪੱਚੀ ਗ੍ਰਾਮ ਦੀ ਆ ਡੇਲੀ ਦੀ ਤੁਸੀਂ। ਤੇ ਇਹ ਚੀਜ਼ਾਂ ਕਰਕੇ ਤੁਸੀਂ ਆਪਣੇ ਪਸ਼ੂਆਂ ਨੂੰ ਕਾਫੀ ਹੱਦ ਤੱਕ ਇਹ ਚੀਜ਼ ਤੋਂ ਤੁਸੀਂ ਰਾਹਤ ਦਵਾ ਸਕਦੇ ਹੋ। ਤੇ ਕਾਰਨ ਕੀ ਹੁੰਦਾ ਬਾਈ ਇਹਦੇ ਨਾਲ ਅਫਰੇਮਾ, ਦਰਦ ਜਾਂ ਬੰਨ ਦਾ ਕਾਰਨ ਕੀ ਬਣਦਾ ਨਵੀਂ ਤੂੜੀ ਦੇ ਨਾਲ? ਕੀ ਹੁੰਦਾ ਬਾਈ, ਨਵੀਂ ਤੂੜੀ ਦੇ ਵਿੱਚ ਸਿਲੀਕੋਨ ਦੀ ਮਾਤਰਾ ਜਿਹੜੀ ਜ਼ਿਆਦਾ ਹੁੰਦੀ ਹੈਗੀ। ਸਿਲੀਕੋਨ ਦੀ ਜ਼ਿਆਦਾ ਮਾਤਰਾ ਹੋਣ ਦੇ ਕਾਰਨ ਜਿਹੜਾ ਤੂੜੀ ਦਾ ਟੇਸਟ ਹੈ ਨਾ ਉਹ ਥੋੜ੍ਹਾ ਜਿਹਾ ਕਰਾਰਾ ਹੋ ਜਾਂਦਾ। ਟੇਸਟ ਕਰਾਰਾ ਹੋਣ ਦੇ ਕਰਕੇ ਪਸ਼ੂ ਹੈ ਜਿਹੜਾ ਉਹ ਤੂੜੀ ਜ਼ਿਆਦਾ ਖਾ ਜਾਂਦਾ। ਜ਼ਿਆਦਾ ਖਾ ਤੂੜੀ ਦੇ ਵਿੱਚ ਹਾਰਡਨੈਸ ਵੀ ਬਹੁਤ ਜ਼ਿਆਦਾ ਹੁੰਦੀ ਹੈ, ਜੋ ਕਰੜਾਪਣ ਹੁੰਦਾ ਹੈ, ਇੱਕਦਮ ਪਸ਼ੂ ਸੰਨੀ ਖਾਂਦਾ, ਆਪਾਂ ਆਟਾ ਊਟਾ ਲਾ ਦਿੰਦੇ, ਉਦੋਂ ਬਾਅਦ ਇੱਕਦਮ ਆਪਾਂ ਜਦੋਂ ਪਾਣੀ ਪਿਆਉਂਦੇ ਹਾਂ ਤਾਂ ਬਾਈ ਉਹ ਜਿਹੜੀ ਤੂੜੀ ਆ ਰਿਊਮਨ ਦੇ ਵਿੱਚ ਜਾ ਕੇ ਫੁੱਲ ਜਾਂਦੀ ਆ, ਤੇ ਜਿਹੜਾ ਰਿਊਮਨ ਉਹ ਪੂਰਾ ਪ੍ਰੋਪਰ ਟਾਈਟ ਹੋ ਜਾਂਦਾ ਹੈ। ਟਾਈਟ ਹੋ ਜਾਂਦਾ ਤਾਂ ਉਹਦੇ ਨਾਲ ਹੀ ਦਰਦ ਦੀ ਸਮੱਸਿਆ ਹੁੰਦੀ ਆ। ਤੇ ਆਪਾਂ ਕਿਹਨਾਂ ਦਰਦ ਦੇ ਟੀਕੇ ਤਾਂ ਲਵਾ ਲੈਂਦੇ ਹਾਂ, ਪਰ ਜਦੋਂ ਵੀ ਇਹ ਤੁਹਾਨੂੰ ਕੋਈ ਨੌਬਤ ਆਊਗੀ ਉਹਦੇ ਨਾਲ ਤੁਸੀਂ ਕੋਈ ਵੀ ਜੀਸਟ ਜਾਂ ਉਹਨੂੰ ਨਾਲ ਲੀਵਰ ਟੌਨਿਕ ਵੀ ਲਿਆ ਕੇ ਦੇਣਾ ਤੁਸੀਂ।
ਸੋ ਇਹ ਚੀਜ਼ਾਂ ਦਾ ਤੁਸੀਂ ਬਹੁਤ ਜ਼ਿਆਦਾ ਹੁਣ ਤੁਸੀਂ ਜਦੋਂ ਜਿੰਨਾ ਚਿਰ ਮਹੀਨਾ ਵੀਹ ਦਿਨ ਪਸ਼ੂਆਂ ਦਾ ਆਪਣੇ ਦਾ ਪੂਰਾ ਧਿਆਨ ਰੱਖਣਾ, ਉਹ ਕੋਸ਼ਿਸ਼ ਕਰਿਓ ਆਪਣੀ ਜਿਹੜੀ ਦੁਪਹਿਰ ਵਾਲੀ ਸੰਨੀ ਹੈ ਉਹ ਸੁਬਾਹ ਕਰੋ, ਜਿਹੜੀ ਸੁਬਾਹ ਵਾਲੀ ਸੰਨੀ ਹੈ ਆਪਣੀ ਉਹ ਸ਼ਾਮ ਨੂੰ ਕਰਕੇ ਰੱਖੋ, ਤਾਂ ਕਿ ਜਿਹੜੀ ਤੂੜੀ ਆ ਬਾਈ ਥੋੜ੍ਹੀ ਨਰਮ ਪੈ ਜਾਂਦੀ ਆ। ਨਰਮ ਪੈਣ ਨਾਲ ਤੂੜੀ ਜਦੋਂ ਪਸ਼ੂ ਅੰਦਰ ਜਾਂਦੀ ਹੈ ਸੌਖੀ ਅਬਜ਼ਰਬ ਹੋ ਜਾਂਦੀ ਹੈ, ਹਜਮੇ ਹੋ ਜਾਂਦੀ ਹੈ, ਉਹ ਫੁੱਲਦੀ ਨਹੀਂ ਅੰਦਰ ਜਾ ਕੇ, ਅਤੇ ਉਹਦੇ ਨਾਲ ਜਿਹੜੇ ਬੰਨ ਦਰਦ ਅਫਰੇਵੇਂ ਇੱਦਾਂ ਦੇ ਚਾਂਸ ਬਹੁਤ ਘੱਟ ਜਾਣਗੇ ਤੁਹਾਡੇ। ਅਤੇ ਮਿੱਠਾ ਸੋਡਾ, ਈਸਟ, ਇਹ ਚੀਜ਼ਾਂ ਤੁਸੀਂ ਰੈਗੂਲਰ ਕਰ ਲਓ ਅਤੇ ਤੁਹਾਡਾ ਬਹੁਤ ਹੱਦ ਤੱਕ ਬਚਾਅ ਹੋ ਜਾ ਸਕਦਾ ਗਾ। ਅਤੇ ਜੇ ਵੀਡੀਓ ਚੰਗੀ ਲੱਗੀ ਬਾਈ ਅੱਗੇ ਸ਼ੇਅਰ ਕਰ ਦਿਓ। ਧੰਨਵਾਦ ਜੀ।